ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ ਕਰਨਾ ਵਿਚਾਰ ਜੇ ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਜੇ ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ ਹਾਕਮ ਫਰੇਟ ਟਾਲਦਾ ਦੇਣਾ ਚਾਹੀਏ ਸਾਥ ਅੱਜ ਵਾਅਦੇ ਛਾੜ ਕੇ ਸਾਨੂੰ ਡੱਲੇ ਵਾਲਦਾ ਜਿਹੜਾ ਅਖਵਾਵੇ ਦੇਸ਼ ਦਾ ਦਿੱਤਾ ਮਿੱਟੀ ਰੋਲ ਹੈ ਮਰਨ ਵਰਤੀ ਉੱਤੇ ਆਕਰ ਆ ਬੈ ਗਿਆ ਹੀਰਾ ਅਨਮੋਲ ਹੈ ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆ ਸਾਨੂੰ ਇਹਦੇ ਨਾਲ ਦੇਣਾ ਚਾਹੀਏ ਸਾਥ ਅੱਜ ਵੱਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਆਪਸ ਦੇ ਵਿੱਚ ਪਾਵੇਂ ਹੋਣ ਗਿਲੇ ਨੇ ਲੱਖਾਂ ਤੇ ਹਜ਼ਾਰਾਂ ਦੀ ਮਸਲੇ ਨਿਸਾਂਦੇ ਜਾਣੋ ਸਾਰੀ ਅਸਾਂ ਦੇ ਭੁੱਲ ਜਾਈਏ ਕਾਰਾਂ ਦੀ ਪਾੜ ਕੇ ਰੱਖੋ ਤੇਰਾਜ ਕਰੀ ਚੱਲੀਏ ਸਾਨੂੰ ਪਤਾ ਚਾਲਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ ਕੇ ਸਾਨੂੰ ਡੱਲੇ ਵਾਲਦਾ ਇਕਤਾ ਦੇ ਵਿੱਚ ਹੁੰਦਾ ਬਾਲ ਵੀਰੋ ਬੋਲਨੇ DNA ਦੇ ਔਕੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਦੀਪਰਾਵਾਂਦੇ ਸੜਕਾਂ ਦੇ ਉੱਤੇ ਰੋਲੇ ਆ ਕਸਾਨ ਹੈ ਦੇਸ਼ ਨੂੰ ਜੋ ਪਾਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ੍ਹ ਕੇ ਸਾਨੂੰ ਡੱਲੇ